ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਕਹਾਣੀਕਾਰ ਦਲੀਪ ਕੌਰ ਟਿਵਾਣਾ ਦੇ ਬਾਰੇ, ਜਿਨ੍ਹਾਂ ਦਾ ਜੀਵਨ ਕਾਲ 1935 ਤੋਂ 2020 ਈਸਵੀ ਤੱਕ ਦਾ ਹੈ। ਇਹ video master cadre, UGC, all government job exam ਦੇ ਵਿਦਿਆਰਥੀਆਂ ਲਈ ਬੜੀ ਲਾਹੇਵੰਦ ਵੀਡੀਓ ਹੈ। ਸੋ ਗੱਲਬਾਤ ਕਰਦੇ ਹਾਂ ਅੱਜ ਦੇ ਪੰਜਾਬੀ ਦੇ ਕਹਾਣੀਕਾਰ ਦਲੀਪ ਕੌਰ ਟਿਵਾਣਾ ਦੇ ਬਾਰੇ, ਜਿਨ੍ਹਾਂ ਦਾ ਜਨਮ 4 ਮਈ 1935 ਈਸਵੀ ਨੂੰ, ਜਨਮ ਸਥਾਨ ਪਿੰਡ ਰੱਬੋ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਤਾਂ ਜੋ ਜ਼ਿਲ੍ਹਾ ਲੁਧਿਆਣਾ ਹੈ, ਇਹ ਮਾਲਵੇ ਇਲਾਕੇ ਵਿੱਚ ਆਉਂਦਾ ਹੈ। ਸੋ ਦਲੀਪ ਕੌਰ ਟਿਵਾਣਾ ਦਾ ਜੋ ਸੰਬੰਧ ਹੈ, ਉਹ ਮਾਲਵੇ ਦੇ ਇਲਾਕੇ ਨਾਲ ਹੈ। ਦਲੀਪ ਕੌਰ ਟਿਵਾਣਾ, ਜਿਨ੍ਹਾਂ ਦਾ ਜੀਵਨ ਕਾਲ 1935 ਤੋਂ 2020 ਈਸਵੀ ਤੱਕ ਦਾ ਹੈ। ਦਲੀਪ ਕੌਰ ਟਿਵਾਣਾ ਦੇ ਪਿਤਾ ਜੀ ਦਾ ਨਾਂ ਸਰਦਾਰ ਕਾਕਾ ਸਿੰਘ, ਦਲੀਪ ਕੌਰ ਟਿਵਾਣਾ ਦੀ ਮਾਤਾ ਜੀ ਦਾ ਨਾਂ ਸ਼੍ਰੀਮਤੀ ਚੰਦ ਕੌਰ ਤੇ ਦਲੀਪ ਕੌਰ ਟਿਵਾਣਾ ਦੇ ਪਤੀ ਦਾ ਨਾਂ ਪ੍ਰੋਫੈਸਰ ਭੁਪਿੰਦਰ ਸਿੰਘ ਸੀ, ਜੋ ਕਿ ਇੱਕ ਕਵੀ ਸਨ। ਦਲੀਪ ਕੌਰ ਟਿਵਾਣਾ ਨੇ ਐਮਏ ਪੰਜਾਬੀ ਵਿਸ਼ੇ ਵਿੱਚ ਕੀਤੀ ਅਤੇ ਇਸ ਤੋਂ ਇਲਾਵਾ ਉਹਨਾਂ ਨੇ ਪੀਐਚਡੀ ਵੀ ਕੀਤੀ ਹੋਈ ਸੀ। ਸੋ ਜਨਮ, ਜਨਮ ਸਥਾਨ, ਜੀਵਨ ਕਾਲ, ਮਾਤਾ ਪਿਤਾ ਤੇ ਪਤੀ ਦਾ ਨਾਮ, ਇਹ ਕੁਐਸਚਨ ਕਈ ਵਾਰ ਯੂਜੀਸੀ ਤੇ ਮਾਸਟਰ ਕੈਡਰ ਦੇ ਐਗਜ਼ਾਮ ਦੇ ਵਿੱਚ ਪੁੱਛੇ ਗਏ ਹਨ। ਸੋ ਹੁਣ ਗੱਲਬਾਤ ਕਰਦੇ ਹਾਂ ਦਲੀਪ ਕੌਰ ਟਿਵਾਣਾ ਦੇ ਕਹਾਣੀ ਸੰਗ੍ਰਹਿਾਂ ਦੇ ਬਾਰੇ। ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਪ੍ਰਬਲ ਵਹਿਨ 1954 ਈਸਵੀ ਵਿੱਚ ਉਹਨਾਂ ਨੇ ਪ੍ਰਕਾਸ਼ਿਤ ਕੀਤਾ। ਤਰਾਟਾਂ 1956 ਈਸਵੀ ਵਿੱਚ, ਵਿਰਾਗੇ ਨੈਣ 1957 ਈਸਵੀ ਤੇ ਵੇਦਨਾ 1958 ਈਸਵੀ ਵਿੱਚ ਜੋ ਹੈ ਉਹਨਾਂ ਨੇ ਲਿਖਿਆ। ਸਭ ਤੋਂ ਪਹਿਲਾ ਤੇ ਸਭ ਤੋਂ ਆਖਰੀ ਕਹਾਣੀ ਸੰਗ੍ਰਹਿ, ਕਾਵਿ ਸੰਗ੍ਰਹਿ ਹੋਵੇ ਤਾਂ ਇਹ ਪ੍ਰਸ਼ਨ ਜ਼ਰੂਰ ਪੁੱਛਿਆ ਜਾਂਦਾ ਹੈ। ਸੋ ਇਹਨਾਂ ਦਾ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਸੀ ਪ੍ਰਬਲ ਵਹਿਨ, ਜੋ ਉਹਨਾਂ 1954 ਈਸਵੀ ਵਿੱਚ ਲਿਖਿਆ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਹੀ। ਕਹਾਣੀ ਸੰਗ੍ਰਹਿ ਤੇ ਉਹਨਾਂ ਦੇ ਸੰਨ ਦਿੱਤੇ ਨੇ, ਤੁਸੀਂ ਇਹ ਯਾਦ ਕਰਨੇ ਹਨ। ਇੱਕ ਪਾਸੇ ਕਹਾਣੀ ਸੰਗ੍ਰਹਿ, ਇੱਕ ਪਾਸੇ ਸੰਨ ਲਿਖ ਲਓ। ਤੂੰ ਭਰੀਂ ਹੁੰਗਾਰਾ 1961 ਈਸਵੀ ਵਿੱਚ, ਪੀੜਾ 1965 ਈਸਵੀ ਵਿੱਚ, ਯਾਤਰਾ 1965 ਈਸਵੀ ਵਿੱਚ, ਕਿਸੇ ਦੀ ਧੀ 1965 ਈਸਵੀ ਵਿੱਚ। ਭਾਵ 1965 ਈਸਵੀ ਵਿੱਚ ਉਹਨਾਂ ਨੇ ਤਿੰਨ ਕਾਵਿ ਸੰਗ੍ਰਹਿ ਲਿਖੇ ਨੇ, ਪੀੜਾ, ਯਾਤਰਾ ਤੇ ਕਿਸੇ ਦੀ ਧੀ। ਸੋ ਇਹ ਕਈ ਵਾਰੀ ਪੁੱਛੇ ਜਾ ਸਕਦੇ ਹਨ ਕਿ ਕਿਹੜੇ ਸਾਲ ਵਿੱਚ ਉਹਨਾਂ ਨੇ ਤਿੰਨ ਕਹਾਣੀ ਸੰਗ੍ਰਹਿ ਪੀੜਾ, ਯਾਤਰਾ ਤੇ ਕਿਸੇ ਦੀ ਧੀ ਲਿਖੇ, ਤਾਂ ਇਸ ਦਾ ਆਨਸਰ ਹੈ ਜੀ 1965 ਈਸਵੀ ਵਿੱਚ।
ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਇਸ ਚੈਨਲ ਤੇ ਪੰਜਾਬੀ ਹਿਸਟਰੀ ਤੇ ਸਿਵਿਕਸ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ ਮੈਂ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ। ਸੋ ਉਹਨਾਂ ਦਾ ਅਗਲਾ ਕਹਾਣੀ ਸੰਗ੍ਰਹਿ ਸਾਧਨਾ, ਜੋ 1971 ਈਸਵੀ ਵਿੱਚ ਉਹਨਾਂ ਨੇ ਲਿਖਿਆ, ਤੇਰਾ ਕਮਰਾ ਮੇਰਾ ਕਮਰਾ 1979 ਈਸਵੀ ਵਿੱਚ। ਉਹਨਾਂ ਦੀ ਮੌਤ 31 ਜਨਵਰੀ 2020 ਈਸਵੀ ਨੂੰ ਹੋਈ। ਸੋ ਇਸ ਤਰ੍ਹਾਂ ਉਹਨਾਂ ਦਾ ਜੀਵਨ ਕਾਲ 1935 ਤੋਂ 2020 ਈਸਵੀ ਤੱਕ ਹੈ। ਉਹਨਾਂ ਦਾ ਜਨਮ ਹੋਇਆ ਹੈ ਜੀ 4 ਮਈ 1935 ਨੂੰ ਤੇ ਉਹਨਾਂ ਦੀ ਮੌਤ ਹੋਈ ਹੈ 31 ਜਨਵਰੀ 2020 ਈਸਵੀ ਨੂੰ। ਸੋ ਇਹ ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਸੀ, ਜਿਨ੍ਹਾਂ ਚੋਂ ਕਈ ਵਾਰ ਪ੍ਰਸ਼ਨ ਪੁੱਛੇ ਜਾਂਦੇ ਨੇ। ਪਹਿਲਾ ਕਹਾਣੀ ਸੰਗ੍ਰਹਿ ਤੇ ਅਖੀਰੀ ਕਹਾਣੀ ਸੰਗ੍ਰਹਿ ਇੰਪੋਰਟੈਂਟ ਪ੍ਰਸ਼ਨ ਨੇ। ਇਸ ਤੋਂ ਇਲਾਵਾ ਆਪਾਂ ਮਹੱਤਵਪੂਰਨ ਗੱਲਾਂ ਕਰਦੇ ਹਾਂ, ਜਿਨ੍ਹਾਂ ਚੋਂ ਕਈ ਵਾਰ ਪ੍ਰਸ਼ਨ ਵੀ ਪੁੱਛੇ ਜਾਂਦੇ ਹਨ। ਦਲੀਪ ਕੌਰ ਟਿਵਾਣਾ ਦੇ ਨਾਵਲ ਰਿਣ ਪਿੱਤਰਾਂ ਦਾ ਉੱਪਰ ਫਿਲਮ ਬਣੀ। 1971 ਈਸਵੀ ਵਿੱਚ ਇਹੋ ਹਮਾਰਾ ਜੀਵਨਾ, ਜਿਹੜਾ ਕਿ 1968 ਈਸਵੀ ਵਿੱਚ ਉਹਨਾਂ ਨੇ ਲਿਖਿਆ ਸੀ, ਨੂੰ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ। ਰਿਣ ਪਿੱਤਰਾਂ ਦਾ ਨਾਵਲ ਤੇ ਇੱਕ ਫਿਲਮ ਬਣੀ ਹੈ ਤੇ ਉਹਨਾਂ ਦੇ ਇਹੋ ਹਮਾਰਾ ਜੀਵਨਾ ਰਚਨਾ ਨੂੰ 1971 ਈਸਵੀ ਵਿੱਚ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ, ਜਿਹੜਾ ਕਿ 1968 ਈਸਵੀ ਵਿੱਚ ਉਹਨਾਂ ਨੇ ਲਿਖੀ ਸੀ। ਇਹੋ ਹਮਾਰਾ ਜੀਵਨਾ ਉੱਪਰ ਇੱਕ ਟੀਵੀ ਸੀਰੀਅਲ ਵੀ ਬਣਿਆ ਹੈ। ਦਲੀਪ ਕੌਰ ਟਿਵਾਣਾ ਨੂੰ ਪਦਮ ਸ਼੍ਰੀ ਅਵਾਰਡ 2004 ਵਿੱਚ ਪ੍ਰਾਪਤ ਹੋਇਆ। ਸਾਹਿਤ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਉਹਨਾਂ ਦੀਆਂ ਪ੍ਰਾਪਤੀਆਂ ਦੇ ਕਰਕੇ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ 2004 ਈਸਵੀ ਵਿੱਚ ਜੋ ਹੈ ਉਹ ਪ੍ਰਾਪਤ ਹੋਇਆ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਇਸ ਤੋਂ ਇਲਾਵਾ ਡੀਲੈਟ ਦੇ ਜੋ ਐਗਜ਼ਾਮ ਹੈ 21 ਸਤੰਬਰ 2025 ਨੂੰ ਹੋ ਰਿਹਾ ਹੈ, ਉਸ ਨਾਲ ਰਿਲੇਟਿਡ ਵੀਡੀਓ ਵੀ ਮੈਂ ਆਪਣੇ ਚੈਨਲ ਤੇ ਤੁਹਾਡੀ ਤਿਆਰੀ ਦੇ ਲਈ ਪਾਵਾਂਗੀ। ਕਥਾ ਕਹੇ ਉਰਵਸ਼ੀ 1989 ਈਸਵੀ ਵਿੱਚ ਉਹਨਾਂ ਨੇ ਲਿਖੀ ਸੀ। ਇਸ ਤੇ ਸਰਸਵਤੀ ਪੁਰਸਕਾਰ ਉਹਨਾਂ ਨੂੰ 2001 ਈਸਵੀ ਵਿੱਚ ਪ੍ਰਾਪਤ ਹੋਇਆ। ਦਲੀਪ ਕੌਰ ਨੇ ਜ਼ਿਆਦਾ ਮਜ਼ਲੂਮ ਔਰਤਾਂ ਦੀ ਮਾਨਸਿਕਤਾ ਅਤੇ ਸਮਾਜ ਦੇ ਨੀਵੇਂ ਵਰਗ ਦੇ ਹਾਲਾਤਾਂ ਦੇ ਬਾਰੇ ਲਿਖਿਆ ਹੈ। ਦਲੀਪ ਕੌਰ ਟਿਵਾਣਾ ਕਿਉਂਕਿ ਇੱਕ ਆਪ ਔਰਤ ਸੀ, ਉਸ ਸਮਾਜ ਵਿੱਚ ਔਰਤਾਂ ਤੇ ਜ਼ੁਲਮ ਕੀਤੇ ਜਾਂਦੇ ਸਨ, ਤਾਂ ਉਸ ਨੇ ਮਜ਼ਲੂਮ ਔਰਤਾਂ ਦੀ ਜੋ ਮਾਨਸਿਕਤਾ ਸੀ ਤੇ ਸਮਾਜ ਦੇ ਨੀਵੇਂ ਵਰਗਾਂ ਦੇ ਜੋ ਹਾਲਾਤ ਸਨ, ਉਹਨਾਂ ਨੂੰ ਆਪਣੀਆਂ ਰਚਨਾਵਾਂ ਦਾ ਜੋ ਵਿਸ਼ਾ ਬਣਾਇਆ ਹੈ।
ਪ੍ਰਬਲ ਵਹਿਣ, ਜਿਹੜੀ 1954 ਵਿੱਚ ਉਹਨਾਂ ਨੇ ਲਿਖੀ, ਕਹਾਣੀ ਸੰਗ੍ਰਹਿ ਵਿੱਚ ਕੁੱਲ 20 ਕਹਾਣੀਆਂ ਹਨ। ਤਰਾਟਾਂ 1956 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਇਸ ਕਹਾਣੀ ਸੰਗ੍ਰਹਿ ਵਿੱਚ ਕੁੱਲ 15 ਕਹਾਣੀਆਂ ਹਨ। ਵੈਰਾਗੇ ਨੈਣ 1957 ਈਸਵੀ ਵਿੱਚ ਪ੍ਰਕਾਸ਼ਿਤ ਹੋਈ। ਇਸ ਵਿੱਚ ਕੁੱਲ 14 ਕਹਾਣੀਆਂ ਹਨ। ਸੋ ਕਈ ਵਾਰ ਪੁੱਛਿਆ ਜਾਂਦਾ ਹੈ, ਮੰਨ ਲਓ ਪ੍ਰਬਲ ਵਹਿਣ ਕਹਾਣੀ ਸੰਗ੍ਰਹਿ ਵਿੱਚ ਕੁੱਲ ਕਿੰਨੀਆਂ ਕਹਾਣੀਆਂ ਹਨ, ਤਾਂ 20 ਕਹਾਣੀਆਂ ਹਨ। ਇਸ ਤਰ੍ਹਾਂ ਕਈ ਵਾਰੀ ਕਹਾਣੀ ਸੰਗ੍ਰਹਿਾਂ ਬਾਰੇ ਵੀ ਪੁੱਛਿਆ ਜਾ ਸਕਦਾ ਹੈ ਕਿ ਉਹਨਾਂ 'ਚ ਕਿੰਨੀਆਂ ਕਿੰਨੀਆਂ ਕਹਾਣੀਆਂ ਹਨ। ਤਰਾਟਾਂ 'ਚ 15, ਵੈਰਾਗੇ ਨੈਣ 'ਚ 14 ਤੇ ਪ੍ਰਬਲ ਵਹਿਣ 'ਚ 20 ਕਹਾਣੀਆਂ ਹਨ। ਪ੍ਰਬਲ ਵਹਿਣ ਉਹਨਾਂ ਨੇ 1954 ਈਸਵੀ ਵਿੱਚ ਸਭ ਤੋਂ ਪਹਿਲਾ ਕਹਾਣੀ ਸੰਗ੍ਰਹਿ ਲਿਖਿਆ ਹੈ। ਵੇਦਨਾ 1958 ਈਸਵੀ ਦੇ ਵਿੱਚ ਕਹਾਣੀ ਸੰਗ੍ਰਹਿ ਵਿੱਚ ਕੁੱਲ 18 ਕਹਾਣੀਆਂ ਹਨ। ਤੂੰ ਭਰੀਂ ਹੁੰਗਾਰਾ 1961 ਕਹਾਣੀ ਸੰਗ੍ਰਹਿ ਵਿੱਚ 15 ਕਹਾਣੀਆਂ ਹਨ। ਸਾਧਨਾ 1971 ਈਸਵੀ, ਇਸ ਦੇ ਵਿੱਚ ਕੁੱਲ 15 ਕਹਾਣੀਆਂ ਹਨ। ਸੋ ਤੂੰ ਭਰੀਂ ਹੁੰਗਾਰਾ ਤੇ ਸਾਧਨਾ ਕਹਾਣੀ ਸੰਗ੍ਰਹਿਾਂ ਦੇ ਵਿੱਚ ਕੁੱਲ ਕਿੰਨੀਆਂ ਕਹਾਣੀਆਂ ਨੇ ਜੀ? 15 ਕਹਾਣੀਆਂ ਹਨ। ਸੋ ਤੇ ਇਹ ਕੁਐਸਚਨ ਬੜਾ ਹੀ ਇੰਪੋਰਟੈਂਟ ਹੈ ਜੀ। ਪ੍ਰਬਲ ਵਹਿਣ ਵਿੱਚ 20, ਤਰਾਟਾਂ 'ਚ 15, ਵੈਰਾਗੇ ਨੈਣ 'ਚ 14, ਵੇਦਨਾ 'ਚ 18, ਤੂੰ ਭਰੀਂ ਹੁੰਗਾਰਾ 'ਚ 15 ਤੇ ਸਾਧਨਾ 'ਚ 15 ਕਹਾਣੀਆਂ ਸ਼ਾਮਲ ਹਨ। ਸੋ ਬੜੇ ਹੀ ਇੰਪੋਰਟੈਂਟ ਕੁਐਸਚਨ ਮੈਂ ਆਪਣੇ ਚੈਨਲ ਤੇ ਤੁਹਾਨੂੰ ਕਰਵਾ ਰਹੀ ਹਾਂ ਔਰ ਇਹਨਾਂ ਵਿੱਚੋਂ ਹੀ UGC ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਨੂੰ ਜੋ ਪ੍ਰਸ਼ਨ ਹੈ ਉਹ ਪੁੱਛੇ ਜਾਂਦੇ ਹਨ ਜਾਂ ਪੁੱਛੇ ਗਏ ਹਨ। ਅਗਲਾ ਪ੍ਰਸ਼ਨ, ਦਲੀਪ ਕੌਰ ਟਿਵਾਣਾ ਨੇ ਆਪਣਾ ਸਾਹਿਤਿਕ ਜੀਵਨ ਕਹਾਣੀਆਂ ਲਿਖਣ ਨਾਲ ਸ਼ੁਰੂ ਕੀਤਾ। ਉਹਨਾਂ ਨੇ ਆਪਣਾ ਸਾਹਿਤਿਕ ਜੀਵਨ ਕਾਹਦੇ ਨਾਲ ਸ਼ੁਰੂ ਕੀਤਾ? ਸਭ ਤੋਂ ਪਹਿਲਾਂ ਉਹਨਾਂ ਨੇ ਕਹਾਣੀਆਂ ਲਿਖੀਆਂ। ਪੰਜਾਬ ਸਰਕਾਰ ਵੱਲੋਂ ਪੰਜਾਬੀ ਸਾਹਿਤ ਰਤਨ ਅਵਾਰਡ ਉਹਨਾਂ ਨੂੰ ਪ੍ਰਾਪਤ ਹੋਇਆ। ਕਿੰਨਵੀਂ ਈਸਵੀ ਵਿੱਚ? 2008 ਈਸਵੀ ਵਿੱਚ। ਪੰਜਾਬ ਸਰਕਾਰ ਵੱਲੋਂ ਪੰਜਾਬੀ ਸਾਹਿਤ ਰਤਨ ਅਵਾਰਡ ਉਹਨਾਂ ਨੂੰ 2008 ਈਸਵੀ ਵਿੱਚ ਜੋ ਹੈ ਪ੍ਰਾਪਤ ਹੋਇਆ। ਦਲੀਪ ਕੌਰ ਟਿਵਾਣਾ, ਜਿਨ੍ਹਾਂ ਨੇ ਸਾਨੂੰ ਬੜੀਆਂ ਵਧੀਆ ਕਹਾਣੀਆਂ ਦਿੱਤੀਆਂ ਹਨ। 2011 ਈਸਵੀ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਉਹਨਾਂ ਨੂੰ ਡੀਲਿਟ ਦੀ ਉਪਾਧੀ ਦਿੱਤੀ ਗਈ। ਦਲੀਪ ਕੌਰ ਨੇ ਆਪਣੀਆਂ ਰਚਨਾਵਾਂ ਲਈ ਮਲਵਈ ਉਪਭਾਸ਼ਾ ਦਾ ਪ੍ਰਯੋਗ ਕੀਤਾ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਉਹਨਾਂ ਦਾ ਜਨਮ ਜੋ ਹੈ ਜ਼ਿਲ੍ਹਾ ਲੁਧਿਆਣਾ, ਪਿੰਡ ਰੱਬੋ ਵਿਖੇ ਹੋਇਆ, ਤਾਂ ਉਹਨਾਂ ਦਾ ਜੋ ਸੰਬੰਧ ਸੀ ਮਾਲਵੇ ਨਾਲ ਸੀ। ਇਸ ਕਰਕੇ ਉਹਨਾਂ ਨੇ ਆਪਣੀਆਂ ਰਚਨਾਵਾਂ ਲਈ ਵੀ ਮਲਵਈ ਉਪਭਾਸ਼ਾ ਦੀ ਜੋ ਵਰਤੋਂ ਕੀਤੀ ਹੈ। ਬੜਾ ਇੰਪੋਰਟੈਂਟ ਕੁਐਸਚਨ ਹੈ ਔਰ ਇਹ ਕਈ ਵਾਰੀ ਪੁੱਛਿਆ ਵੀ ਜਾਂਦਾ ਹੈ ਕਿ ਉਹ ਕਿਹੜੇ ਇਲਾਕੇ ਦੇ ਕਹਾਣੀਕਾਰ ਸਨ ਜਾਂ ਕਿਹੜੇ ਇਲਾਕੇ ਦੇ ਕਵੀ ਸਨ, ਤਾਂ ਦਲੀਪ ਕੌਰ ਟਿਵਾਣਾ ਮਾਲਵੇ ਇਲਾਕੇ ਦੇ ਕਹਾਣੀਕਾਰ ਸੀ। ਪੰਜਾਬੀ ਵਿੱਚ PhD ਕਰਨ ਵਾਲੀ ਦਲੀਪ ਕੌਰ ਟਿਵਾਣਾ ਪਹਿਲੀ ਔਰਤ ਸੀ। ਦਲੀਪ ਕੌਰ ਟਿਵਾਣਾ ਨੇ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਪ੍ਰੇਰਨਾ ਨਾਲ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ। ਜਿਵੇਂ ਕਿ ਮੈਂ ਤੁਹਾਨੂੰ ਅੱਗੇ ਹੀ ਦੱਸਿਆ ਹੈ ਕਿ ਪ੍ਰਬਲ ਵਹਿਣ ਉਹਨਾਂ ਨੇ ਕਹਾਣੀ ਆਪਣੇ ਵਿਦਿਆਰਥੀ ਜੀਵਨ ਵਿੱਚ ਲਿਖਣੀ ਸ਼ੁਰੂ ਕਰ ਦਿੱਤੀ ਸੀ, ਤਾਂ ਇਹ ਪ੍ਰੇਰਨਾ ਉਹਨਾਂ ਨੂੰ ਆਪਣੇ ਪ੍ਰੋਫੈਸਰ ਪ੍ਰੀਤਮ ਸਿੰਘ ਤੋਂ ਮਿਲੀ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਉਹਨਾਂ ਨੇ ਕਹਾਣੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਸਨ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋਇਆ ਹੈ। ਦਲੀਪ ਕੌਰ ਟਿਵਾਣਾ ਦੀ ਵਾਰਤਾਲਾਪੀ ਕਹਾਣੀ ਰੱਬ ਤੇ ਰੁੱਤਾਂ ਹਨ। ਦਲੀਪ ਕੌਰ ਦੀ ਦਸਤਾਵੇਜ਼ੀ ਫਿਲਮ ਦਾ ਨਾਂ ਸੱਚੋ ਸੱਚ ਦੱਸ ਵੇ ਜੋਗੀ ਹੈ। ਵਾਰਤਾਲਾਪੀ ਕਹਾਣੀ ਹੁੰਦੀ ਹੈ ਕਿ ਇੱਕ ਪਾਤਰ ਗੱਲ ਕਰਦਾ ਹੈ, ਦੂਸਰਾ ਜਵਾਬ ਦਿੰਦਾ ਹੈ। ਇੱਥੇ ਰੱਬ ਤੇ ਰੁੱਤਾਂ ਜੋ ਕਹਾਣੀ ਹੈ, ਉਹ ਵਾਰਤਾਲਾਪੀ ਕਹਾਣੀ ਹੈ ਤੇ ਉਹਨਾਂ ਨੇ ਇੱਕ ਦਸਤਾਵੇਜ਼ੀ ਫਿਲਮ ਸੀ ਸੱਚੋ ਸੱਚ ਦੱਸ ਵੇ ਜੋਗੀ। ਸੋ ਇਹ ਪ੍ਰਸ਼ਨ ਜਿੰਨੇ ਵੀ ਮੈਂ ਕਰਵਾ ਰਹੀ ਹਾਂ, ਬੜੇ ਇੰਪੋਰਟੈਂਟ ਪ੍ਰਸ਼ਨ ਔਰ ਬੜੀ ਮਿਹਨਤ ਕਰਨ ਤੋਂ ਬਾਅਦ ਤੁਹਾਡੇ ਤੱਕ ਇਹ ਪਹੁੰਚ ਪ੍ਰਸ਼ਨਾਂ ਦੀ ਕੀਤੀ ਗਈ ਹੈ। ਪ੍ਰਬਲ ਵਹਿਣ ਕਹਾਣੀ ਸੰਗ੍ਰਹਿ ਟਿਵਾਣਾ ਨੇ ਆਪਣੇ ਵਿਦਿਆਰਥੀ ਜੀਵਨ ਵਿੱਚ ਹੀ 1900 ਕਦੋਂ ਲਿਖਿਆ ਸੀ ਜੀ? 1954 ਈਸਵੀ ਵਿੱਚ ਲਿਖ ਦਿੱਤਾ ਸੀ। ਦਲੀਪ ਕੌਰ ਟਿਵਾਣਾ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹਨਾਂ ਨੇ PhD ਕੀਤੀ ਪੰਜਾਬੀ ਵਿਸ਼ੇ 'ਚ, ਤਾਂ ਉਹਨਾਂ ਦਾ ਵਿਸ਼ਾ ਕੀ ਸੀ? ਨਿੱਕੀ ਕਹਾਣੀ ਦਾ ਝੁਕਾਅ ਤੇ ਵਿਸ਼ੇਸ਼ਤਾਵਾਂ। ਕਿਉਂਕਿ ਉਹ ਆਪ ਇੱਕ ਕਹਾਣੀਕਾਰ ਸਨ, ਤਾਂ ਉਹਨਾਂ ਨੇ ਆਪਣੀ PhD ਦਾ ਵਿਸ਼ਾ ਵੀ ਲਿਆ ਨਿੱਕੀ ਕਹਾਣੀ ਦਾ ਝੁਕਾਅ ਅਤੇ ਵਿਸ਼ੇਸ਼ਤਾਵਾਂ। ਸੋ ਇਹ ਵੀ ਕੁਐਸਚਨ ਬੜਾ ਇੰਪੋਰਟੈਂਟ ਹੈ, ਕਿਉਂਕਿ ਕਈ ਵਾਰੀ ਪੁੱਛਿਆ ਜਾਂਦਾ ਹੈ ਕਿ ਉਹਨਾਂ ਨੇ ਕਿਹੜੇ ਵਿਸ਼ੇ ਵਿੱਚ MA ਕੀਤੀ ਤੇ ਕਿਹੜੇ ਵਿਸ਼ੇ 'ਚ ਉਹਨਾਂ ਨੇ PhD ਕੀਤੀ। ਤਾਂ ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਦਲੀਪ ਕੌਰ ਟਿਵਾਣਾ ਨੇ ਪਦਮ ਸ਼੍ਰੀ ਅਵਾਰਡ 2015 ਚ ਵਾਪਸ ਕਰਤਾ। ਪਦਮ ਸ਼੍ਰੀ ਅਵਾਰਡ ਉਹਨਾਂ ਨੂੰ ਕਦੋਂ ਪ੍ਰਾਪਤ ਹੋਇਆ ਸੀ ਜੀ? 2004 ਈਸਵੀ ਵਿੱਚ ਪ੍ਰਾਪਤ ਹੋਇਆ ਸੀ ਔਰ 2015 ਚ ਉਹਨਾਂ ਨੇ ਵਾਪਸ ਕਰਤਾ। ਵਾਪਸ ਕਰਨ ਦਾ ਕਾਰਨ ਕੀ ਸੀ? ਦਾਦਰਾ ਕਾਂਡ ਸੀ। ਦਲੀਪ ਕੌਰ ਟਿਵਾਣਾ ਨਾਵਲ ਤੇ ਨਿੱਕੀ ਕਹਾਣੀ ਦੇ ਲੇਖਿਕਾ ਸਨ। ਉਹਨਾਂ ਨੇ ਨਾਵਲ ਲਿਖੇ ਨੇ, ਇਸ ਤੋਂ ਇਲਾਵਾ ਉਹਨਾਂ ਨੇ ਨਿੱਕੀ ਕਹਾਣੀ ਲਿਖੀ ਹੈ। ਸੋ ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ ਵੀ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਉਸ ਦੇ ਕਹਾਣੀ ਸੰਗ੍ਰਹਿ ਅੰਗਰੇਜ਼ੀ, ਹਿੰਦੀ ਤੇ ਉਰਦੂ ਵਿੱਚ ਅਨੁਵਾਦ ਹੋਏ ਹਨ। ਦਲੀਪ ਕੌਰ ਟਿਵਾਣਾ ਦੇ ਕਹਾਣੀ ਸੰਗ੍ਰਹਿ ਅੰਗਰੇਜ਼ੀ, ਹਿੰਦੀ ਤੇ ਉਰਦੂ ਵਿੱਚ ਅਨੁਵਾਦ ਹੋਏ ਹਨ ਤੇ ਦਲੀਪ ਕੌਰ ਟਿਵਾਣਾ ਨੇ ਆਪਣੀਆਂ ਕਹਾਣੀਆਂ ਲਈ ਚਿੰਨ੍ਹਾਤਮਕ ਸ਼ੈਲੀ ਦੀ ਵਰਤੋਂ ਕੀਤੀ ਹੈ। ਸੋ ਦਲੀਪ ਕੌਰ ਟਿਵਾਣਾ ਦੇ ਬਾਰੇ ਮੇਰੀ ਅੱਜ ਦੀ ਵੀਡੀਓ ਸੀ, ਜਿਨ੍ਹਾਂ ਦਾ ਜੀਵਨ ਕਾਲ 1935 ਤੋਂ 2020 ਤੱਕ ਦਾ ਸੀ। ਉਹਨਾਂ ਦਾ ਜਨਮ ਪਿੰਡ ਰੱਬੋ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ। ਉਹਨਾਂ ਦੇ ਪਿਤਾ ਸਰਦਾਰ ਕਾਕਾ ਸਿੰਘ, ਮਾਤਾ ਦਾ ਨਾਂ ਚੰਦ ਕੌਰ ਤੇ ਉਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਪ੍ਰਬਲ ਵਹਿਮ 1954 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ, ਜਿਹੜਾ ਉਹਨਾਂ ਨੇ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਲਿਖ ਲਿਆ ਸੀ। ਉਹਨਾਂ ਨੇ ਜੋ ਹੈ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਪ੍ਰੇਰਨਾ ਦੇ ਨਾਲ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ। ਸੋ ਉਹਨਾਂ ਨੇ ਜ਼ਿਆਦਾ ਕਲਮ ਕਹਾਣੀ ਤੇ ਨਾਵਲ ਤੇ ਚਲਾਈ ਹੈ। ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ, ਪੇਪਰ ਦੀ ਤਿਆਰੀ ਕਰੋ, ਸਫਲਤਾ ਪ੍ਰਾਪਤ ਕਰੋ। ਧੰਨਵਾਦ।